ਲਓ ਜੀ, ਤਰਬੂਜ ਖਾਣ ਦੇ ਸ਼ੌਕੀਨ ਧਿਆਨ ਦਿਓ, ਜ਼ਰੂਰੀ ਚੀਜ਼ਾਂ। ਜੇ ਤਾਂ ਤੁਹਾਡਾ ਤਰਬੂਜ ਗੋਲ ਆ, ਠੀਕ ਹੈ ਜੀ, ਫਿਰ ਤਾਂ ਉਹ ਹੋਊਗਾ ਮਿੱਠਾ। ਜੇ ਹੋਇਆ ਲੰਬਾ, ਫਿਰ ਇਹਦੇ ਵਿੱਚ ਪਾਣੀ ਜ਼ਿਆਦਾ ਹੋਊ। ਜਿਵੇਂ ਇਹ ਲੰਬਾ ਤਾਂ ਇਹਦੇ ਵਿੱਚ ਪਾਣੀ ਜ਼ਿਆਦਾ ਹੋਊ। ਜੇ ਹੋਇਆ ਚਿੱਟਾ ਨਿਸ਼ਾਨ ਆਹ ਵਾਲਾ, ਫਿਰ ਉਹ ਫਿੱਕਾ ਹੋਊ। ਜੇ ਹੋਇਆ ਪੀਲਾ ਤਾਂ ਇਹ ਮਿੱਠਾ ਹੋਊ। ਚਲੋ ਆਪਾਂ ਹੁਣ ਇਹਨੂੰ ਕੱਟਾਂਗੇ, ਫਿਰ ਟਰਾਈ ਵੀ ਕਰਦੇ ਹਾਂ। ਲਓ ਜੀ, ਦੇਖਦੇ ਹਾਂ ਆਪਣਾ ਇਹ ਮਿੱਠਾ ਕਿੰਨਾ ਕੁ ਨਿਕਲਦਾ। ਇਹਨੂੰ ਕੱਟਦੇ ਆ ਪਹਿਲਾਂ ਆਪਾਂ। ਲਓ ਜੀ, ਆਪਣਾ ਤਰਬੂਜ ਤਾਂ ਨਿਕਲਿਆ ਬਹੁਤ ਮਿੱਠਾ। ਹੁਣ ਇਹਦੇ ਤੇ ਪਾ ਲਾਂਗੇ ਮਸਾਲਾ ਜਿਹੜਾ ਮੈਂ ਘਰ ਬਣਾਇਆ ਹੋਇਆ, ਕਿਉਂਕਿ ਡਾਈਜੈਸਟ ਜਲਦੀ ਹੋ ਜਾਂਦਾ ਇਹ, ਪੇਟ ਲਈ ਬਹੁਤ ਵਧੀਆ। ਗਰਮੀਆਂ 'ਚ ਇਹਦਾ ਲਾਹਾ ਲਓ। ਇਹਦੇ 'ਚ ਪਚਾਨਵੇਂ ਕਿ ਬਾਨਵੇਂ ਪਰਸੈਂਟ ਤੱਕ ਇਹਦੇ 'ਚ ਪਾਣੀ ਹੁੰਦਾ, ਜਿਹੜਾ ਕਿ ਬਾਡੀ ਲਈ ਬਹੁਤ ਅੱਛਾ। ਇਸ ਕਰਕੇ ਜਿਹੜੀਆਂ ਤੁਹਾਨੂੰ ਚੀਜ਼ਾਂ ਨਿਸ਼ਾਨੀਆਂ ਦੱਸੀਆਂ ਨੇ, ਜਦੋਂ ਵੀ ਵਾਟਰਮੈਲਨ ਖਰੀਦੋ, ਤਰਬੂਜ ਖਰੀਦੋ, ਤਾਂ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ। ਧੰਨਵਾਦ ਵੀਡੀਓ ਦੇਖਣ ਦੇ ਲਈ। ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। Thank you ਜੀ।